ਨਮਸਕਾਰ, RPD24 ਤੇ ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਨਮਸਕਾਰ ਸਰ।
ਨਮਸਕਾਰ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਪਹਿਲੀ ਖਬਰ ਜੋ ਕਿ ਬਹੁਤ ਵਾਇਰਲ ਹੋ ਰਹੀ ਹੈ, ਉਸ ਖਬਰ ਤੇ ਚਰਚਾ ਕਰਾਂਗੇ। ਦਰਅਸਲ ਸੀਨੀਅਰ ਸੈਕੰਡਰੀ ਕਮਾਲਕੇ ਦੀ ਇੱਕ ਘਟਨਾ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ। ਇੱਕ ਵਿਦਿਆਰਥੀ ਨੇ ਖੁਦਕੁਸ਼ੀ ਕਰ ਲਈ ਹੈ। ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਖਬਰ ਮੋਗੇ ਦੇ ਧਰਮਕੋਟ ਲਾਗੇ ਕਮਾਲਕੇ ਸੀਨੀਅਰ ਸੈਕੰਡਰੀ ਸਕੂਲ ਦੀ ਹੈ।
ਜੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਇੱਕ ਵਿਦਿਆਰਥੀ, 11ਵੀਂ ਕਲਾਸ ਦਾ ਵਿਦਿਆਰਥੀ, ਕਿਸੇ ਗੱਲੋਂ ਖੁਦਕੁਸ਼ੀ ਕਰ ਗਿਆ।
ਜੀ।
ਭਾਵੇਂ ਅਧਿਕਾਰਤ ਤੌਰ ਤੇ ਅਜੇ ਤੱਕ ਉਹਦੇ ਖੁਦਕੁਸ਼ੀ ਨੋਟ ਬਾਰੇ ਕਿਸੇ ਕੋਲ ਕੁਝ ਵੀ ਨਹੀਂ ਮਿਲਦਾ।
ਜੀ ਜੀ।
ਪਰ ਇੱਕ ਵੀਡੀਓ ਹੈ ਉਹਦੇ ਬਿਮਾਰ ਹੋਣ ਵੇਲੇ ਦੀ, ਜਿਹਦੇ ਵਿੱਚ ਉਹ ਕੁਝ ਕਹਿੰਦਾ ਹੈ ਪਰ ਕਲੀਅਰ ਸੁਣਾਈ ਨਹੀਂ ਦਿੰਦਾ।
ਜੀ।
ਉਸ ਤੋਂ ਬਾਅਦ ਉਸ ਸਕੂਲ ਦੇ ਬਾਹਰ ਇੱਕ ਖਾਸ ਤਰ੍ਹਾਂ ਦਾ ਮਾਹੌਲ ਬਣ ਗਿਆ, ਜਿਹਦੇ ਵਿੱਚ ਅਧਿਆਪਕਾਂ ਤੇ ਹਮਲੇ ਹੋਣ ਦੇ ਖਦਸ਼ੇ ਜ਼ਾਹਰ ਕੀਤੇ ਗਏ, ਪਰ ਹਮਲਾ ਹੋਇਆ ਨਹੀਂ।
ਜੀ।
ਜਿਹਦੇ ਵਿੱਚ ਅਧਿਆਪਕਾਂ ਤੇ FIR ਦਰਜ ਕਰਨ ਦੀ ਮੰਗ ਕੀਤੀ ਗਈ। ਜਦੋਂ ਉਹ ਬੱਚਾ ਬਿਮਾਰ ਸੀ, ਉਸ ਵੇਲੇ ਇਹ ਐਨਵਾਇਰਮੈਂਟ ਜਿਹੜਾ ਬਣਨਾ ਸ਼ੁਰੂ ਹੋ ਗਿਆ।
ਜੀ।
ਇਸ ਐਨਵਾਇਰਮੈਂਟ ਦਾ ਸਿਖਰ ਉਦੋਂ ਬਣਦਾ ਹੈ ਜਦੋਂ ਉਹ 11ਵੀਂ ਕਲਾਸ ਦਾ ਬੱਚਾ ਜਿਹੜਾ ਆ ਉਹ ਮਰ ਜਾਂਦਾ ਹੈ।
ਜੀ।
ਗਰੀਬ ਮਾਪਿਆਂ ਦਾ ਇਕਲੌਤਾ ਪੁੱਤਰ, ਦੋ ਭੈਣਾਂ ਦਾ ਇਕਲੌਤਾ ਵੀਰ, ਉਹ ਆਪਣੇ ਰੋਂਦੇ ਵਿਲਕਦੇ ਮਾਪਿਆਂ ਨੂੰ ਛੱਡ ਕੇ ਇਸ ਜਹਾਨ ਤੋਂ ਚਲਾ ਗਿਆ।
ਜੀ।
ਜਿਸ ਵੀ ਵਿਅਕਤੀ ਨੇ ਇਸ ਘਟਨਾ ਨੂੰ ਸੁਣਨਾ ਹੈ, ਦੇਖਣਾ ਹੈ ਤੇ ਯਕੀਨਨ ਉਹਦਾ ਮਨ ਪਸੀਜਣਾ ਹੈ।
ਜੀ ਬਿਲਕੁਲ।
ਔਰ ਉਹਦਾ ਜੀ ਕਰਨਾ ਹੈ ਕਿ ਉਹ ਹਰ ਉਸ ਵਿਅਕਤੀ ਤੇ ਸ਼ੱਕ ਕਰੇ ਜਾਂ ਉਹਦੇ ਖਿਲਾਫ ਕਾਰਵਾਈ ਦੀ ਮੰਗ ਕਰੇ ਜਿਨ੍ਹਾਂ ਨੇ ਵੀ ਇਹ ਕਾਰਵਾਈ ਨੂੰ ਅੰਜਾਮ ਦਿਵਾਉਣ ਵਿੱਚ ਕੋਈ ਰੋਲ ਨਿਭਾਇਆ ਹੈ। ਹੁਣ ਸਥਿਤੀ ਇਸ ਤਰ੍ਹਾਂ ਦੀ ਹੈ ਕਿ ਪਹਿਲਾਂ ਤਾਂ ਇਹਦੇ ਪੱਖ ਵਿੱਚ ਵੱਡੀ ਗਿਣਤੀ 'ਚ ਲੋਕ ਜਿਹੜੇ ਨੇ ਉਹ ਰਸਤਾ ਰੋਕਦੇ ਨੇ, ਉਹਦੀ ਡੈੱਡ ਬੋਡੀ ਨੂੰ ਰੱਖਦੇ ਨੇ।
ਜੀ।
ਧਰਮਕੋਟ ਦੇ DSP ਸਾਹਿਬ ਨੇ ਬੜੀ ਜ਼ਿੰਮੇਵਾਰੀ ਦੇ ਨਾਲ ਉਹਨਾਂ ਦਾ ਸੰਸਕਾਰ ਕਰਾਇਆ, ਮਾਪਿਆਂ ਨੂੰ ਹੌਸਲਾ ਦਿੱਤਾ ਹੈ ਤੇ ਮਾਪਿਆਂ ਨਾਲ ਵਾਅਦਾ ਕੀਤਾ ਹੈ ਕਿ ਕੋਈ ਐਸੀ ਕਮੇਟੀ ਨਿਰਪੱਖ ਜਾਂਚ ਕਰੇਗੀ ਤੇ ਦੋਸ਼ੀ ਬਖਸ਼ੇ ਨਹੀਂ ਜਾਣਗੇ।
ਜੀ।
ਮੈਂ ਸਮਝਦਾ ਵੀ ਦੋਸ਼ੀ ਕਿਸੇ ਦੇ ਵੀ ਹੋਣ, ਬਖਸ਼ੇ ਨਹੀਂ ਜਾਣੇ ਚਾਹੀਦੇ।
ਜੀ।
ਪਰ ਇਸ ਘਟਨਾ ਨੂੰ ਜਦੋਂ ਦੂਸਰਾ ਪੱਖ ਸੁਣਿਆ ਗਿਆ, ਉਸ ਵੇਲੇ ਇਸ ਘਟਨਾ ਦੇ ਕੁਝ ਹੋਰ ਪਰਤਾਂ ਜਿਹੜੀਆਂ ਨੇ ਉਹ ਉਘੜਨੀਆਂ ਸ਼ੁਰੂ ਹੁੰਦੀਆਂ।
ਜੀ।
ਦੂਸਰੇ ਪੱਖ ਵਿੱਚ ਸਕੂਲ ਦਾ ਜਿਹੜਾ ਪ੍ਰਿੰਸੀਪਲ ਹੈ, ਭਾਵੇਂ ਉਹ ਐਡਹੌਕ ਤੌਰ ਤੇ ਹੈ, ਉਹ ਮਤਲਬ ਪ੍ਰਿੰਸੀਪਲ, ਆਫੀਸ਼ੀਏਟਿੰਗ ਪ੍ਰਿੰਸੀਪਲ ਹੈ, ਉਹ ਪ੍ਰਿੰਸੀਪਲ ਆਪ ਕੈਮਰੇ ਦੇ ਮੂਹਰੇ ਆਉਂਦਾ ਹੈ ਤੇ ਉਹ ਇਸ ਸਾਰੀ ਘਟਨਾ ਦਾ ਵੇਰਵਾ ਦੱਸਦਾ ਹੈ।
ਜੀ।
ਮੈਂ ਸਮਝਦਾ ਕਿਉਂਕਿ ਪ੍ਰਿੰਸੀਪਲ ਆਪ ਡਰਿਆ ਹੋਇਆ ਹੈ, ਉਹ ਪਤਾ ਨਹੀਂ ਵਿਚਾਰਾ ਪੁਲਿਸ ਤੰਤਰ ਤੋਂ, ਇਸ ਦੇਸ਼ ਦੇ ਪ੍ਰਬੰਧ ਤੋਂ ਇੰਨਾ ਡਰਿਆ ਹੋਇਆ ਸੀ ਕਿ ਉਹਦੇ ਕੋਲ ਬੋਲਿਆ ਵੀ ਨਹੀਂ ਸੀ ਜਾ ਰਿਹਾ।
ਜੀ। ਜੀ।
ਉਹ ਬਹੁਤ ਡਰੀ ਹੋਈ ਹਾਲਤ ਵਿੱਚ ਇਸ ਸਥਿਤੀ ਨੂੰ ਬਿਆਨ ਕਰ ਰਿਹਾ ਸੀ। ਉਸ ਸਥਿਤੀ ਨੂੰ ਬਿਆਨ ਕਰਦਿਆਂ ਜਿਹੜੇ ਨੁਕਤੇ ਉਹਨੇ ਉਭਾਰੇ, ਉਹਨੇ ਇੱਕ ਆਪਣੇ ਅਧਿਆਪਕ ਦਾ ਨਾਂ ਲਿਆ, ਜਿਸ ਅਧਿਆਪਕ ਨੇ ਪ੍ਰਿੰਸੀਪਲ ਨੂੰ ਆ ਕੇ ਦੱਸਿਆ ਕਿ ਮੈਂ ਇੱਕ ਕਮਰੇ ਵਿੱਚੋਂ ਇੱਕ ਲੜਕੀ ਦੀਆਂ ਚੀਕਾਂ ਸੁਣ ਕੇ ਗਿਆ, ਸਕੂਲੇ ਛੁੱਟੀ ਹੋ ਚੁੱਕੀ ਹੈ, ਤੇ ਮੈਂ ਉੱਥੋਂ ਲੜਕੇ ਤੇ ਲੜਕੀ ਨੂੰ ਬਾਹੋਂ ਫੜ ਕੇ ਇੱਥੇ ਤੁਹਾਡੇ ਕੋਲ ਲਿਆਇਆ।
ਜੀ। ਜੀ। ਹੂੰ।
ਹੁਣ ਉਹ ਜਿਹੜਾ ਪ੍ਰਸੰਗ ਹੈ ਲੜਕੀ ਵਾਲਾ, ਉਹ ਪਹਿਲੀ ਧਿਰ ਵੱਲੋਂ ਪੂਰੀ ਤਰ੍ਹਾਂ ਨਾਲ ਗੈਰ ਹਾਜ਼ਰ ਹੈ।
ਜੀ।
ਦੂਸਰੀ ਧਿਰ ਜਿਹੜੀ ਇਹਨੂੰ ਬਿਆਨ ਕਰ ਰਹੀ ਹੈ, ਉਹ ਧਿਰ ਉਹ ਹੈ ਜਿਹਦੇ ਤੇ ਇਲਜ਼ਾਮ ਲੱਗ ਰਹੇ ਨੇ ਕਿ ਇਹ ਉਹਦੇ ਖੁਦਕੁਸ਼ੀ ਤੱਕ ਲੈ ਕੇ ਜਾਣ ਦੇ ਮੁੱਖ ਦੋਸ਼ੀ ਨੇ।
ਹੂੰ। ਜੀ।
ਪ੍ਰਿੰਸੀਪਲ ਹੋਰਾਂ ਨੇ ਬੜਾ ਸਪਸ਼ਟ ਕਿਹਾ ਕਿ 11ਵੀਂ ਕਲਾਸ ਦਾ ਲੜਕਾ ਪਹਿਲਾਂ ਵੀ ਲੜਕੀਆਂ ਨੂੰ ਪਰੇਸ਼ਾਨ ਕਰਦਾ ਸੀ।
ਹੂੰ।
ਇਹ ਲੜਕੀ ਕੱਲੀ ਇਹਦੇ ਕੋਲ ਕਿਵੇਂ ਇਹਦੇ ਕਾਬੂ ਚ ਆ ਗਈ ਤੇ ਕਿਉਂ ਲੜਕੀ ਨੇ ਚੀਕਾਂ ਮਾਰੀਆਂ ਤੇ ਕਿਉਂ ਲੜਕੀ ਇਹਨੂੰ ਬਚਾਉਣਾ ਜ਼ਰੂਰੀ ਹੋ ਗਿਆ, ਉਹ ਇਹਦੇ ਪੱਖ 'ਚ ਆਪਣੀ ਗੱਲ ਦੱਸਦਾ।
ਹੂੰ। ਜੀ।
ਹੁਣ ਮੈਂ ਸਮਝਦਾ ਵੀ ਜੇ ਤੇ ਪ੍ਰਿੰਸੀਪਲ ਹੋਰਾਂ ਨੇ ਉਹਨੂੰ ਡਾਂਟਿਆ ਨਾ ਹੁੰਦਾ, ਫਿਰ ਅਸੀਂ ਪੰਜਾਬ ਦੇ ਲੋਕਾਂ ਨੇ ਕਹਿਣਾ ਸੀ ਕਿ ਪ੍ਰਿੰਸੀਪਲ ਤਨਖਾਹ ਕਾਹਦੀ ਲੈਂਦਾ?
ਹੂੰ। ਹੂੰ। ਬਿਲਕੁਲ।
ਦਿਨ ਦਿਹਾੜੇ ਇੱਕ ਨਾਬਾਲਗ ਬੱਚੀ ਦੇ ਨਾਲ ਸਕੂਲ ਕੈਂਪਸ ਦੇ ਵਿੱਚ ਅਧਿਆਪਕਾਂ ਦੀ ਹਾਜ਼ਰੀ ਦੇ ਵਿੱਚ ਜੋ ਕੁਝ ਵੀ ਹੋਇਆ, ਮੈਂ ਕਹਿੰਦਾ ਉਹਨੇ ਕੁੜੀ ਨੂੰ ਟੱਚ ਹੀ ਕੀਤਾ ਤਾਂ ਕਿਉਂ ਟੱਚ ਕੀਤਾ?
ਹੂੰ। ਜੀ। ਹੂੰ।
ਕੁੜੀ ਨੂੰ ਜੇ ਬਾਹੋਂ ਫੜ ਕੇ ਅੰਦਰ ਹੀ ਲੈ ਕੇ ਗਿਆ ਤਾਂ ਕਿਉਂ ਲੈ ਕੇ ਗਿਆ?
ਹੂੰ।
ਇੱਕ ਸਵਾਲ ਜਿਹੜਾ ਆ ਉਹ ਖੜਾ ਹੋਣਾ ਸੀ।
ਜੀ।
ਉਹ ਸਵਾਲ ਦੇ ਦਰਪੇਸ਼ ਪ੍ਰਿੰਸੀਪਲ ਨੇ ਡਾਂਟਿਆ ਵੀ ਹੋ ਸਕਦਾ ਔਰ ਕੁੱਟਿਆ ਬਿਲਕੁਲ ਨਹੀਂ, ਇਹ ਮਾਪੇ ਵੀ ਇਲਜ਼ਾਮ ਨਹੀਂ ਲਾਉਂਦੇ।
ਹੂੰ। ਜੀ ਜੀ।
ਸਟਾਫ ਨੇ ਜਿਸ ਤਰੀਕੇ ਦਾ ਵਿਹਾਰ ਕੀਤਾ, ਮੈਂ ਸਮਝਦਾ ਜੇ ਕਿਸੇ ਵੀ ਵਿਅਕਤੀ, ਜ਼ਿੰਮੇਵਾਰ ਵਿਅਕਤੀ ਕੋਲ ਇਹ ਸੀਨ ਬਣਿਆ ਹੋਵੇ ਤਾਂ ਇਹ ਤੋਂ ਘੱਟ ਕਿਹੜਾ ਵਿਹਾਰ ਹੈ ਜਿਹੜਾ ਕੀਤਾ ਜਾ ਸਕਦਾ?
ਹੂੰ। ਜੀ।
ਪ੍ਰਿੰਸੀਪਲ ਨੇ ਦੋਨਾਂ ਧਿਰਾਂ ਨੂੰ ਆਖਿਆ ਕਿ ਹੁਣ ਤੁਸੀਂ ਸਕੂਲ ਕੈਂਪਸ ਵਿੱਚ ਉਦੋਂ ਆਉਣਾ ਜਦੋਂ ਆਪਣੇ ਨਾਲ ਮਾਪਿਆਂ ਦੇ ਨਾਲ ਸਰਪੰਚ ਨੂੰ ਲੈ ਕੇ ਆਓਗੇ।
ਜੀ।
ਉਸ ਸਕੂਲ ਵਿੱਚ 6 ਵੱਖ-ਵੱਖ ਪਿੰਡਾਂ ਦੇ ਵਿਦਿਆਰਥੀ ਪੜ੍ਹਦੇ ਨੇ ਔਰ ਉਹ ਵਿਦਿਆਰਥੀ ਪੜ੍ਹਨ ਆਉਂਦੇ ਨੇ, ਇਸ ਤਰ੍ਹਾਂ ਦੀ ਅਯਾਸ਼ੀ ਦੇ ਮੰਜ਼ਰ ਨੂੰ ਦੇਖਣ ਨਹੀਂ ਆਉਂਦੇ।
ਜੀ।
ਹੁਣ ਇਹ ਜਿਹੜਾ ਲੜਕਾ ਆ, ਇਹ ਰਾਅ ਸਿੱਖ ਬਰਾਦਰੀ ਦਾ ਹੈ। ਪੰਜਾਬ ਵਿੱਚ ਰਾਅ ਸਿੱਖ ਬਰਾਦਰੀ, ਜਿਹਨੂੰ ਅਸੀਂ ਅਖੌਤੀ ਨੀਵੀਆਂ ਜਾਤਾਂ 'ਚ ਗਿਣਦੇ ਹਾਂ, ਵੈਸੇ ਤਾਂ ਮਨੁੱਖ ਸਾਰੇ ਬਰਾਬਰ ਹੁੰਦੇ ਨੇ, ਪਰ ਕਿਉਂਕਿ ਸਕੂਲਾਂ ਦੇ ਵਿੱਚ ਇੱਕ ਲਾਭ ਮਿਲਦਾ ਹੈ ਇਹਨਾਂ ਨੀਵੀਆਂ ਜਾਤਾਂ ਨੂੰ, ਤੇ ਉੱਥੇ ਫਿਰ ਅਸੀਂ ਲਿਖਾਉਂਦੇ ਆ।
ਜੀ। ਜੀ।
ਠੀਕ ਹੈ। ਸੋ ਉਹ ਰਾਅ ਸਿੱਖ ਬਰਾਦਰੀ ਦਾ ਲੜਕਾ ਹੈ ਤੇ ਉਹ ਆਪਣੇ ਮਾਪਿਆਂ ਨੂੰ ਲੈ ਕੇ ਨਹੀਂ ਆਉਂਦਾ।
ਜੀ।
ਉਹਦੇ ਘਰ 'ਚ ਜਦੋਂ ਗੱਲ ਪਤਾ ਲੱਗਦੀ ਹੈ ਤਾਂ ਦੂਸਰੇ ਦਿਨ ਉਹ ਆਪਣੇ ਮਾਪੇ, ਉਹਦਾ ਬਾਪ ਉੱਥੇ ਜਾਂਦਾ ਹੈ ਤੇ ਬਾਪ ਨੂੰ ਸਾਰੀ ਘਟਨਾ ਪਤਾ ਲੱਗਦੀ ਹੈ।
ਜੀ।
ਹੁਣ ਬਾਪ ਨੂੰ ਜਦੋਂ ਸਾਰੀ ਘਟਨਾ ਪਤਾ ਲੱਗਦੀ ਹੈ ਤਾਂ ਹੋ ਸਕਦਾ ਬਾਪ ਨੇ ਘਰ ਜਾ ਕੇ ਡਾਂਟਿਆ ਹੋਵੇ, ਕਿਉਂਕਿ ਦੋ ਧੀਆਂ ਦਾ ਵੀ ਉਹ ਬਾਪ ਹੈ।
ਬਿਲਕੁਲ।
ਉਹ ਇਕੱਲੇ ਇੱਕ ਲੜਕੇ ਦਾ ਬਾਪ ਨਹੀਂਗਾ। ਉਹਨੇ ਡਾਂਟਿਆ ਹੋ ਸਕਦਾ ਹੈ, ਕਿਉਂਕਿ ਤੁਸੀਂ ਆਪਣੇ ਜਵਾਨ ਪੁੱਤਰ ਦੀ ਜਦੋਂ ਐਸੀ ਕਿਸੇ ਘਟਨਾ ਬਾਰੇ ਸੁਣਦੇ ਹੋ ਤਾਂ ਤੁਸੀਂ ਡਾਂਟੋਗੇ।
ਜੀ। ਬਿਲਕੁਲ ਸਰ।
ਉਸ ਵੇਲੇ ਉਸ ਬਾਪ ਨੇ ਕੋਈ ਇਲਜ਼ਾਮ ਸਕੂਲ ਤੇ ਨਹੀਂ ਲਾਇਆ ਤੇ ਉਸ ਬੱਚੇ ਤੇ ਵੀ ਨਹੀਂ ਲਾਇਆ। ਉਸ ਤੋਂ ਬਾਅਦ ਬੱਚਾ ਬਿਮਾਰ ਹੋ ਗਿਆ। ਬੱਚੇ ਨੇ ਬਿਮਾਰ ਹੋ ਕੇ ਇਹ ਨਹੀਂ ਦੱਸਿਆ ਕਿ ਮੈਂ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ। ਉਹਨੂੰ ਇੱਕ ਹਸਪਤਾਲ, ਦੂਜੇ ਹਸਪਤਾਲ, ਤੀਜੇ ਹਸਪਤਾਲ ਤੇ ਚੌਥੇ ਹਸਪਤਾਲ ਖੜਿਆ ਗਿਆ।
ਜੀ।
ਚੌਥੇ ਹਸਪਤਾਲ ਜਾ ਕੇ ਜਦੋਂ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਤਾਂ ਉਸ ਵੇਲੇ ਆਖਦਾ ਕਿ ਮੈਂ ਕੋਈ ਜ਼ਹਿਰੀਲੀ ਦਵਾਈ ਪੀ ਲਈ ਹੈ। ਹੁਣ ਇੱਕ ਬੱਚਾ ਜ਼ਹਿਰੀਲੀ ਦਵਾਈ ਪੀ ਗਿਆ, ਇਹ ਗੱਲ ਬਿਲਕੁਲ ਦਰੁਸਤ ਹੈ।
ਜੀ।
ਉਹਨੇ ਖੁਦਕੁਸ਼ੀ ਕੀਤੀ ਹੈ, ਮੈਂ ਮੰਨਦਾ ਹਾਂ ਉਹਨੇ ਖੁਦਕੁਸ਼ੀ ਕੀਤੀ ਹੈ। ਖੁਦਕੁਸ਼ੀ ਲਈ ਐਨਵਾਇਰਮੈਂਟ ਉਹੀ ਬਣਿਆ ਹੈ ਜਿਹੜਾ ਪ੍ਰਿੰਸੀਪਲ ਦੱਸਦਾ ਹੈ। ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਜੇ ਅਧਿਆਪਕ ਇਹ ਵੀ ਨਾ ਆਖਦਾ ਕਿ ਆਪਣੇ ਮਾਪਿਆਂ ਨੂੰ ਲੈ ਕੇ ਆ, ਤੇ ਫਿਰ ਕੀ ਅਸੀਂ ਪੰਜਾਬ ਦੇ ਲੋਕ ਉਸ ਅਧਿਆਪਕ ਨੂੰ ਬਖਸ਼ ਦਿੰਦੇ? ਕੀ ਅਸੀਂ ਇਹ ਲੋਕ ਇਸ ਗੱਲ ਦੀ ਮੰਗ ਨਾ ਕਰਦੇ ਕਿ ਇਸ ਅਧਿਆਪਕ ਨੂੰ ਫਾਹੇ ਲਾਓ ਜਿਹਦੇ ਸਪੁਰਦ ਪੜ੍ਹਦੀਆਂ ਧੀਆਂ ਸੁਰੱਖਿਅਤ ਨਹੀਂ ਗੀਆਂ?
ਜੀ।
ਕੀ ਅਸੀਂ ਪੰਜਾਬ ਦੇ ਲੋਕ ਇਹ ਚਾਹੁੰਦੇ ਹਾਂ? ਸੋ ਘੱਟ ਤੋਂ ਘੱਟ ਇੱਕ ਅਧਿਆਪਕ ਕੀ ਕਹਿ ਸਕਦਾ ਸੀ, ਉਹ ਮੈਨੂੰ ਉਹਦੇ ਪੱਖ ਵਾਲੇ ਲੋਕ ਦੱਸ ਦੇਣ।
ਜੀ।
ਸੋ ਅਧਿਆਪਕ ਨੇ ਜਿੰਨਾ ਡਾਂਟਣਾ ਸੀ ਉਹ ਡਾਂਟਿਆ। ਮੈਂ ਸਮਝਦਾ ਅੱਜ ਦਾ ਜਿਹੜਾ ਪ੍ਰੋਫੈਸ਼ਨਲ ਯੁੱਗ ਹੈ, ਇਸ ਯੁੱਗ ਵਿੱਚ ਨਾ ਤਾਂ ਅਧਿਆਪਕ ਮੁਰਸ਼ਿਦ ਰਹਿ ਗਿਆ, ਗੁਰੂ ਰਹਿ ਗਿਆ, ਨਾ ਅਧਿਆਪਕ ਅਧਿਆਪਕ ਹੀ ਰਹਿ ਗਿਆ।
ਜੀ। ਬਿਲਕੁਲ ਬਿਲਕੁਲ
ਅੱਜ ਅਧਿਆਪਕ ਡਰ ਡਰ ਕੇ ਦਿਨ ਕੱਟਦਾ ਹੈ ਕਿ ਕਿਸੇ ਵੀ ਬੱਚੇ ਨੂੰ ਕੁਝ ਕਹਿ ਦਿੱਤਾ ਤਾਂ ਬੱਚੇ ਨੇ ਜੋ ਕਰ ਦਿਖਾਉਣਾ ਹੈ, ਉਹਦੀ ਭੁਗਤ ਭੋਗਣੀ ਪੈਣੀ ਹੈ ਅਧਿਆਪਕ ਨੂੰ। ਸੋ ਅਧਿਆਪਕ ਆਪਣੇ ਦਿਨ ਪੂਰੇ ਕਰਦਾ ਹੈ। ਸੋ ਦਿਨ ਕਟੀ ਕਰਦੇ ਇਸ ਐਨਵਾਇਰਮੈਂਟ ਵਿੱਚ ਕੀ ਐਜੂਕੇਸ਼ਨ ਦਾ ਭਲਾ ਹੋ ਸਕਦਾ ਹੈ? ਕੀ ਪੰਜਾਬ ਦਾ ਭਲਾ ਹੋ ਸਕਦਾ ਹੈ? ਸੋ ਮੈਨੂੰ ਇਸ ਘਟਨਾ ਨਾਲ ਜੁੜੇ ਵੱਡੇ ਸਰੋਕਾਰ ਜਿਹੜੇ ਨੇ ਉਹ ਦਿਖਾਈ ਦਿੰਦੇ ਨੇ ਕਿ ਪੰਜਾਬ ਦਾ ਐਜੂਕੇਸ਼ਨ ਜਿਹੜਾ ਬਹੁਤ ਵੱਡੇ ਇਹ ਪਹਿਲੇ ਥ੍ਰੈਟ ਵਿੱਚੋਂ ਨਿਕਲ ਰਿਹਾ ਹੈ, ਉਹਦੇ ਮੂਹਰੇ ਹੋਰ ਕਿਸ ਤਰ੍ਹਾਂ ਦੀਆਂ ਚੁਣੌਤੀਆਂ ਜਿਹੜੀਆਂ ਨੇ ਉਹ ਵੀ ਆ ਰਹੀਆਂ ਨੇ।
ਜੀ ਸਰ, ਇਸ ਘਟਨਾ ਲਈ ਤੁਸੀਂ ਅਧਿਆਪਕਾਂ ਨੂੰ ਦੋਸ਼ੀ ਕਿਉਂ ਨਹੀਂ ਮੰਨਦੇ ਹੋ?
ਦੇਖੋ, ਮੈਂ ਇਹ ਬਿਲਕੁਲ ਕਲੀਨ ਚਿੱਟ ਨਹੀਂ ਦਿੰਦਾ ਕਿ ਅਧਿਆਪਕ ਦੋਸ਼ੀ ਨਹੀਂ ਗੇ। ਮੈਂ ਬਿਲਕੁਲ ਮੰਨਦਾ ਕਿ ਅਧਿਆਪਕ ਦੋਸ਼ੀ ਹੋ ਸਕਦਾ। ਅਧਿਆਪਕ ਵੀ ਇਸ ਸੰਸਾਰ ਦਾ ਇੱਕ ਜੀਵ ਹੈ। ਅਧਿਆਪਕਾਂ ਨੇ ਆਪ ਐਸੇ ਘਿਨਾਉਣੇ ਕਾਰਨਾਮੇ ਅਸੀਂ ਪਾਸਟ ਵਿੱਚ ਪੜ੍ਹੇ ਆ, ਜਿਨ੍ਹਾਂ ਬਾਰੇ ਆਪਾਂ ਸਪੈਸ਼ਲ ਪ੍ਰੋਗਰਾਮ ਕੀਤੇ ਨੇ।
ਬਿਲਕੁਲ ਬਿਲਕੁਲ
ਮੈਂ ਸਮਝਦਾ ਕਿ ਜਿਸ ਤਰ੍ਹਾਂ ਦਾ ਦੋਸ਼ ਉਹਦੇ ਮਾਪਿਆਂ ਵੱਲੋਂ ਲਾਇਆ ਜਾ ਰਿਹਾ, ਦੋਸ਼ ਇਹ ਲਾਇਆ ਜਾ ਰਿਹਾ ਹੈ ਕਿ ਅਧਿਆਪਕਾਂ ਨੇ ਕਿਹਾ ਤੇ ਤੂੰ ਤੇ ਰਾਸਿਕ ਬਰਾਦਰੀ ਦਾ ਹੈ, ਤੂੰ ਕੀ ਪੜ੍ਹਨਾ, ਤੇਰੇ ਘਰ ਦੇ, ਤੇਰਾ ਪਰਿਵਾਰ, ਤੇਰਾ ਭਾਈਚਾਰਾ ਇੰਨਾ ਕੀ ਪੜ੍ਹਦਾ ਹੁੰਦਾ, ਜਾਂ ਤੂੰ ਸਕੂਲ ਦਾ ਮਾਹੌਲ ਖਰਾਬ ਕਰਨ ਆਇਆ। ਸੋ ਕਹਿਣ ਦਾ ਮਤਲਬ ਮਾਂ-ਬਾਪ ਇਲਜ਼ਾਮ ਇਹ ਲਾ ਰਹੇ ਨੇ ਕਿ ਉਸ ਬੱਚੇ ਨੂੰ ਜਾਤੀ ਸੂਚਕ ਲਫ਼ਜ਼ ਜਿਹੜੇ ਨੇ ਉਹ ਵਰਤ ਕੇ ਜਲੀਲ ਕੀਤਾ ਗਿਆ। ਮੈਂ ਇਹਦੇ ਪੱਖ 'ਚ ਇਹ ਗੱਲ ਸਮਝਦਾ ਕਿ ਪੰਜਾਬ ਦੇ ਜਿੰਨੇ ਵੀ ਸਕੂਲ ਨੇ, ਸਰਕਾਰੀ ਸਕੂਲ, ਇਹਨਾਂ ਸਕੂਲਾਂ ਦਾ ਤੁਸੀਂ ਨੈਟ ਕੇ ਅਧਿਐਨ ਕਰ ਲਓ। ਅਧਿਐਨ ਕਰਨਾ ਮੈਂ ਆਪਣੇ ਸੂਝਵਾਨ ਸਰੋਤਿਆਂ ਨੂੰ ਦੱਸ ਦੇਵਾਂ, ਕੋਈ ਔਖਾ ਨਹੀਂ। ਇਹ ਸਾਰੇ ਸਕੂਲ ਇੱਕ ਯੂਡਾਇਸ ਨਾਂ ਦਾ ਫਾਰਮ ਭਰਦੇ ਨੇ, ਉਹਦਾ ਨਾਂ ਯੂਡਾਇਸ ਹੈ। ਉਹਦੇ ਤੇ ਸਾਰਾ ਡਾਟਾ ਪਿਆ ਹੈ। ਉਸ ਡਾਟੇ ਦੇ ਉੱਤੇ ਕਲੀਅਰ ਕੱਟ ਪਿਆ ਹੈ ਕਿ ਇਸ ਸਕੂਲ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਨੇ ਉਹ ਕਿਹਨਾਂ ਕਿਹਨਾਂ ਜਾਤੀਆਂ ਚੋਂ ਆਉਂਦੇ ਨੇ, ਉਹਨਾਂ ਦੀ ਆਰਥਿਕਤਾ ਕੀ ਹੈ, ਉਹਨਾਂ ਦਾ ਜੋ ਕੁਝ ਵੀ ਤੁਹਾਨੂੰ ਸਮਾਜਿਕ, ਆਰਥਿਕ ਜਾਂ ਜੋ ਕੁਝ ਵੀ ਚਾਹੀਦਾ ਸਾਨੂੰ ਸਾਰੇ ਪੰਜਾਬ ਦਾ ਅਵੇਲੇਬਲ ਹੈਗਾ। ਹੁਣ ਜਿੱਥੇ ਮੈਂ ਸਮਝਦਾ ਵੀ 90% ਇਹ ਜਿਹੜੇ ਸਕੂਲ ਨੇ, 90% ਦਮਤ, ਦਲਿਤ, ਮਜਬੂਰ, ਬੇਵਸ ਲੋਕਾਂ ਦੇ ਸਕੂਲ ਨੇ। ਇਹ ਜਿਹੜੇ ਬੇਵਸ ਲੋਕਾਂ ਦੇ ਸਕੂਲ ਨੇ, ਇਹਨਾਂ ਸਕੂਲਾਂ ਦਾ ਇੱਕ ਆਪਣਾ ਭਾਈਚਾਰਾ ਹੈ। ਇਹਨਾਂ ਸਕੂਲਾਂ 'ਚ ਜਾ ਕੇ ਜੇ ਕੋਈ ਅਧਿਆਪਕ ਇਦਾਂ ਦੀ ਮਾਨਸਿਕਤਾ ਦੇ ਨਾਲ ਜਾਏਗਾ ਤਾਂ ਸੁਰੱਖਿਅਤ ਨਹੀਂ ਆ ਸਕਦਾ।
ਉਹ ਸੁਰੱਖਿਅਤ ਨਹੀਂ ਰਹਿ ਸਕਦਾ। ਸੋ ਉਹਨੂੰ ਪਤਾ ਹੈ ਕਿ ਮੈਂ ਯੂਡਾਇਸ ਵਿੱਚ ਕੀ ਭਰਿਆ ਹੈ। ਉਹ ਉਸ ਏਰੀਏ ਨੂੰ ਸਾਡੇ ਸਾਰਿਆਂ ਨਾਲੋਂ ਵੱਧ ਜਾਣਦਾ ਹੈ ਕਿ ਇੱਥੇ ਕਿਹੜੇ ਭਾਈਚਾਰੇ ਦੇ ਕਿੰਨੇ ਲੋਕ ਨੇ। ਮੈਨੂੰ ਪਤਾ ਹੈ ਕਿ ਗੁੱਜਰ ਭਾਈਚਾਰਾ ਕਿੰਨਾ ਪੰਜਾਬ ਦੇ ਸਕੂਲਾਂ 'ਚ ਪੜ੍ਹ ਰਿਹਾ ਹੈ, ਇਹ ਪ੍ਰਵਾਸੀ ਮਜ਼ਦੂਰਾਂ ਦੇ ਨਿਆਣੇ ਕਿੰਨੇ ਪੜ੍ਹ ਰਹੇ ਨੇ। ਮੈਨੂੰ ਪਤਾ ਹੈ ਜਿਹੜੀਆਂ ਅਖੌਤੀ ਉੱਚੀਆਂ ਜਾਤਾਂ ਨੇ, ਉਹਨਾਂ ਜਾਤਾਂ ਦਾ ਜਿਨ੍ਹਾਂ ਦਾ ਲੱਕ ਟੁੱਟ ਗਿਆ, ਉਹਨਾਂ ਦੇ ਬੱਚੇ ਵੀ ਇਸਾਂ ਸਕੂਲਾਂ 'ਚ ਪੜ੍ਹ ਰਹੇ ਨੇ। ਤੇ ਜਿਹੜੀਆਂ ਅਖੌਤੀ ਨੀਵੀਆਂ ਜਾਤਾਂ ਨੇ, ਜਿਹੜਿਆਂ ਦੀ ਆਰਥਿਕਤਾ ਮਜ਼ਬੂਤ ਹੋ ਗਈ ਹੈ, ਉਹ ਪ੍ਰਾਈਵੇਟ ਸਕੂਲਾਂ 'ਚ ਪੜ੍ਹਦੇ ਨੇ। ਹੁਣ ਤਾਂ ਇੱਕ ਸਿੱਧੀ ਲੀਕ ਖਿੱਚੀ ਗਈ ਹੈ। ਉਸ ਸਿੱਧੀ ਲੀਕ ਦੇ ਇਧਰਲੇ ਬੰਨੇ ਜਿੱਧਰ ਸਰਕਾਰੀ ਸਕੂਲ ਨੇ, ਇਧਰਲੇ ਬੰਨੇ ਸਾਰੇ ਸ਼ੋਸ਼ਿਤ ਵਰਗ ਦੇ ਲੋਕ ਨੇ। ਅਸੀਂ ਉਹਨਾਂ ਨੂੰ ਲੁੱਟੇ ਜਾਂਦੇ ਕਿਰਤੀ ਵਰਗ ਦੇ ਪਰਿਵਾਰਾਂ ਦੇ ਜੀ ਸਮਝਦੇ ਹਾਂ। ਸੋ ਮੈਨੂੰ ਨਹੀਂ ਲੱਗਦਾ ਕਿ ਅਧਿਆਪਕਾਂ ਨੇ ਕੋਈ ਅਜਿਹਾ ਲਫ਼ਜ਼ ਵਰਤਿਆ ਹੋਵੇਗਾ। ਕਿ ਫਿਰ ਦੂਸਰੀ ਗੱਲ ਇਹ ਹੈ, ਕੋਈ ਸਕੂਲ ਐਸਾ ਨਹੀਂ ਜਿੱਥੇ ਸਾਰੀਆਂ ਵੰਨਗੀਆਂ ਜਾਤਾਂ ਧਰਮਾਂ ਦੇ ਅਧਿਆਪਕ ਨਾ ਹੋਣ। ਸੋ ਜੇ ਅਧਿਆਪਕ ਅਜਿਹੀ ਗਲਤੀ ਕਰੇਗਾ ਤੇ ਨਾਲ ਦੇ ਜਿਹੜੇ ਕੁਲੀਗ ਨੇ ਉਹ ਬਖਸ਼ਣਗੇ ਉਹਨੂੰ? ਸੋ ਇਹ ਗੱਲ ਮੈਨੂੰ ਉਨੀ ਵਜ਼ਨਦਾਰ ਨਹੀਂ ਲੱਗਦੀ।
ਜੀ ਸਰ, ਪੰਜਾਬ ਵਿੱਚ ਜਿਹੜਾ ਜਾਤ ਪਾਤ ਦਾ ਕੋਹੜ ਹੈ ਉਹ ਇੰਨਾ ਹੱਦ ਤੱਕ ਵੱਧ ਗਿਆ ਹੈ ਜਿਸ ਹੱਦ ਤੱਕ ਮਾਪੇ ਜਿੱਦਾਂ ਬਿਆਨ ਕਰ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਕਈ ਵਾਰੀ ਸਾਡੀ ਇੱਕ ਮਜਬੂਰੀ ਬਣ ਜਾਂਦੀ ਹੈ, ਜਿਵੇਂ ਉਹਨਾਂ ਬਦਕਿਸਮਤ ਮਾਪਿਆਂ ਦੀ ਮਜਬੂਰੀ ਬਣ ਗਈ ਕਿ ਉਹਨਾਂ ਦਾ ਹੱਸਦਾ ਖੇਡਦਾ ਜਵਾਨ ਪੁੱਤਰ ਉਹਨਾਂ ਦੇ ਹੱਥੋਂ ਨਿਕਲ ਗਿਆ। ਉਹ ਹੁਣ ਉਹਨਾਂ ਨੂੰ ਵਾਪਸ ਨਹੀਂ ਆਉਣਾ। ਹੁਣ ਮਾਪੇ ਵੱਧ ਤੋਂ ਵੱਧ ਕੀ ਕਹਿ ਦੇਣਗੇ? ਮਾਪੇ ਵੱਧ ਤੋਂ ਵੱਧ ਕੀ ਕਹਿ ਦੇਣਗੇ? ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਜਾਤੀ ਪਾਤੀ ਦੇ ਕੋਹੜ ਵਿੱਚ ਸਾਰਾ ਹਿੰਦੁਸਤਾਨ ਗਰਸਿਆ ਪਿਆ ਹੈ। ਠੀਕ ਹੈ, ਇਹਦੇ ਤੋਂ ਮੈਂ ਮੁਨਕਰ ਨਹੀਂਗਾ। ਪਰ ਜਾਤੀ ਪਾਤੀ ਦਾ ਜਿਹੜਾ ਕੋਹੜ ਹੈ, ਇਹਦੇ ਖਿਲਾਫ ਪੰਜਾਬ ਵਿੱਚ ਜਿਹੜੀ ਜਾਗਰਤੀ ਹੈ ਨਾ, ਇੰਨੀ ਕੁ ਹੈਗੀ ਹੈ ਕਿ ਨਾ ਤਾਂ ਆਪਾਂ ਇਹ ਸਮਝਦੇ ਹਾਂ ਵੀ ਮਿਡ ਡੇ ਮੀਲ ਵਿੱਚ ਵਿਦਿਆਰਥੀ ਇੱਕ ਦੂਜੇ ਨਾਲ ਡਿਸਕ੍ਰਿਮੀਨੇਸ਼ਨ ਕਰਦੇ ਨੇ, ਨਾ ਟੀਚਰ ਕਰਦੇ ਨੇ।
ਜੀ ਜੀ
ਸਾਰਾ ਇੱਕ ਭਾਈਚਾਰਾ ਇੱਕੋ ਤਰ੍ਹਾਂ ਦੇ ਥਾਲੀ 'ਚ ਬਹਿ ਕੇ ਖਾਂਦਾ ਹੈ। ਅਸੀਂ ਜਦੋਂ ਇਸ ਤਰ੍ਹਾਂ ਦੀਆਂ ਵਿਸ਼ੇਸ਼ ਟਿੱਪਣੀਆਂ ਜਾਂ ਵਿਸ਼ੇਸ਼ ਪਰਿਸਥਿਤੀਆਂ ਚੋਂ ਲੰਘਦੇ ਆ ਨਾ, ਤਾਂ ਫਿਰ ਸਾਨੂੰ ਸੋਚ ਕੇ ਬੋਲਣਾ ਪੈਂਦਾ ਹੈ। ਸੋਚਣਾ ਇਹ ਪੈਂਦਾ ਕਿ ਜਿਨ੍ਹਾਂ ਦਾ ਬੱਚਾ ਮਰ ਗਿਆ, ਉਹਨਾਂ ਦੇ ਹੱਕ 'ਚ ਕੀ ਕਹੀਏ, ਉਹਨਾਂ ਦੀ ਗੱਲ ਕਿੱਦਾਂ ਅਣਸੁਣੀ ਕਰ ਦਈਏ। ਜੇ ਅਸੀਂ ਉਹਨਾਂ ਦੀ ਗੱਲ ਅਣਸੁਣੀ ਕਰਾਂਗੇ ਤਾਂ ਫਿਰ ਕਿਵੇਂ ਇਨਸਾਫ ਹੋਏਗਾ ਉਹਨਾਂ ਦੇ ਨਾਲ? ਸੋ ਕਹਿਣ ਦਾ ਮਤਲਬ ਇਹ ਆ, ਜਾਤੀ ਪਾਤੀ ਦੇ ਕੋਹੜ ਤੋਂ ਅਸੀਂ ਮੁਨਕਰ ਨਹੀਂ ਗੇ, ਪਰ ਇਹ ਬਿਹਾਰ ਨਹੀਂਗਾ, ਇਹ ਉੱਤਰ ਪ੍ਰਦੇਸ਼ ਨਹੀਂਗਾ, ਇਹ ਪੰਜਾਬ ਹੈ। ਇਸ ਪੰਜਾਬ ਵਿੱਚ ਜਾਤੀ ਪਾਤੀ ਦੀ ਗੱਲ ਸਕੂਲ ਦੇ ਪਲੇਟਫਾਰਮ ਤੋਂ ਜੇ ਕੋਈ ਕਰੇ ਤਾਂ ਮੈਨੂੰ ਲੱਗਦਾ ਹੈ ਕਿ ਉਹ ਸੁੱਖੀ ਸਾਂਦੀ ਘਰ ਨਹੀਂ ਜਾ ਸਕਦਾ। ਸੋ ਐਡਾ ਆਸਾਨ ਨਹੀਂਗਾ ਕਿ ਜਾਤੀ ਪਾਤੀ ਦਾ ਇਲਜ਼ਾਮ ਲਾ ਕੇ ਅਸੀਂ ਕਿਸੇ ਨੂੰ ਉਹਦੇ ਮਤਲਬ ਕਟਘਰੇ ਤੱਕ ਲੈ ਜਾਈਏ।
ਜੀ, ਇਸੇ ਤਰ੍ਹਾਂ ਸਰ, ਤੁਸੀਂ ਇਸ ਘਟਨਾ ਨੂੰ ਪੰਜਾਬ ਦੇ ਐਜੂਕੇਸ਼ਨ ਨਾਲ ਜੋੜ ਕੇ ਦੇਖਦੇ ਹੋ ਜਾਂ ਨਹੀਂ ਦੇਖਦੇ ਹੋ? ਇਸ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ। ਜੇ ਜੋੜ ਕੇ ਦੇਖਦੇ ਹੋ ਤਾਂ ਇਸ ਦਾ ਸੰਬੰਧ ਜਿਹੜਾ ਹੈ ਐਜੂਕੇਸ਼ਨ ਦੇ ਨਾਲ ਕਿਵੇਂ ਹੈ?
ਦੇਖੋ, ਮੈਂ ਸਮਝਦਾ ਇਹ ਬੜੀ ਵੱਡੀ ਘਟਨਾ ਹੈ। ਇਸ ਘਟਨਾ ਨੂੰ ਅਸੀਂ ਕੋਈ ਛੋਟੀ ਜਿਹੀ ਘਟਨਾ ਨਾ ਸਮਝੀਏ। ਅੱਜ ਇੱਕ ਬੱਚਾ ਕਿਸੇ ਗੱਲੋਂ ਖੁਦਕੁਸ਼ੀ ਕਰਕੇ ਮਰ ਗਿਆ ਔਰ ਉਹਦੀ ਮੌਤ ਦੇ ਜ਼ਿੰਮੇਵਾਰ ਜੇ ਅਸੀਂ ਅਧਿਆਪਕਾਂ ਨੂੰ ਮੰਨ ਲਿਆ ਤਾਂ ਹੋਏਗਾ ਕੀ ਕਿ ਜਿਹੜੇ ਪਰੇਸ਼ਾਨ ਹੋਏ ਅਧਿਆਪਕ ਇਸ ਸੀਨ ਦੇ ਅਦਾਲਤਾਂ ਦੇ ਚੱਕਰਾਂ 'ਚ ਰੁਲ ਜਾਣਗੇ, ਉਹਦਾ ਸੁਨੇਹਾ ਸਕੂਲ ਅਧਿਆਪਕਾਂ ਤੱਕ, ਸਕੂਲ ਦੇ ਅਮਲੇ ਫੈਲੇ ਤੱਕ ਕੀ ਜਾਏਗਾ? ਹੁਣ ਇੱਕ ਬੰਨੇ ਤਾਂ ਇਹਨਾਂ ਅਧਿਆਪਕਾਂ ਵਿਚਾਰਿਆਂ ਦੀ ਮਜਬੂਰੀ ਇਹ ਹੈ ਕਿ ਸਾਡੀਆਂ ਸਰਕਾਰਾਂ, ਭਾਵੇਂ ਉਹ ਪਹਿਲੀਆਂ ਅਕਾਲੀ ਭਾਜਪਾ ਦੀਆਂ ਸਰਕਾਰਾਂ ਹੋਣ, ਉਸ ਤੋਂ ਬਾਅਦ ਕਾਂਗਰਸ ਦੀ ਸਰਕਾਰ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਚਾਰ ਪੋਲੀਟੀਕਲ ਪਾਰਟੀਆਂ ਦੀ ਸਰਕਾਰ ਦੀ ਗੱਲ ਕਰ ਰਹੇ ਹਾਂ। ਇਹ ਸਰਕਾਰਾਂ ਇੱਕੋ ਗਲਤੀ ਬਾਰ-ਬਾਰ ਦੁਹਰਾ ਰਹੀਆਂ ਨੇ ਕਿ ਵਿਦਿਆਰਥੀਆਂ ਦੇ ਜਿਹੜੇ ਨਾਮ ਨੇ ਗੈਰ ਹਾਜ਼ਰ ਵਿਦਿਆਰਥੀਆਂ ਦੇ ਵੀ ਨਹੀਂ ਕੱਟਣੇ। ਇੱਕ ਗੱਲ। ਦੂਸਰੀ ਗੱਲ, ਅਸੀਂ ਬਿਲਕੁਲ ਜਿਨ੍ਹਾਂ ਬੱਚਿਆਂ ਨੂੰ ਬੇਸਿਕ ਜਾਣਕਾਰੀ ਵੀ ਨਹੀਂ ਗੀ ਪ੍ਰਾਇਮਰੀ ਪੱਧਰ ਦੀ ਵੀ, ਉਹਨਾਂ ਨੂੰ ਵੀ 8ਵੀਂ ਤੱਕ ਪਾਸ ਕਰਨਾ ਹੈ। ਇਹਦੇ ਨਾਲ ਨਾਲ ਇੱਕ ਗੱਲ ਹੋਰ ਹੈ ਕਿ ਪੰਜਾਬ ਵਿੱਚ ਨਸ਼ਿਆਂ ਦਾ ਚਲਨ ਹੈ ਤੇ 11ਵੀਂ 12ਵੀਂ ਖਾਸ ਕਰਕੇ ਇਹ ਉਮਰ 'ਚ ਵਿਦਿਆਰਥੀ ਪੁੱਠੇ ਰਾਹਾਂ 'ਚ ਵੀ ਪੈ ਜਾਂਦੇ ਨੇ ਤੇ ਸਕੂਲਾਂ ਵਿੱਚ ਜਿਹੜੀ ਪਰੇਸ਼ਾਨੀ ਸਕੂਲ ਟੀਚਰਾਂ ਨੂੰ ਆਉਂਦੀ ਹੈ, ਉਸ ਪਰੇਸ਼ਾਨੀ ਦੇ ਚੱਲਦਿਆਂ ਉਹ ਉਹਨਾਂ ਬੱਚਿਆਂ ਦਾ ਵੀ ਨਾਂ ਨਹੀਂ ਕੱਟ ਸਕਦੇ। ਜੇ ਤੁਸੀਂ ਉਹਨਾਂ ਬੱਚਿਆਂ ਦਾ ਨਾਂ ਨਹੀਂ ਕੱਟ ਸਕਦੇ ਤੇ ਫਿਰ ਇਸ ਬੁਰਾਈ ਤੋਂ ਮੁਕਤੀ ਕਿਵੇਂ ਪਾਓਗੇ? ਅੱਜ ਤੁਸੀਂ ਕਿਸੇ ਬੱਚੇ ਨੂੰ ਡਾਂਟਿਆ, ਉਹ ਖੁਦਕੁਸ਼ੀ ਕਰਕੇ ਮਰ ਗਿਆ, ਉਹਦੇ ਬਦਲੇ ਦੇ ਵਿੱਚ ਅਧਿਆਪਕ ਨੂੰ ਤੁਸੀਂ ਜੇਲ੍ਹ ਜਾਣਾ ਪੈ ਗਿਆ, ਦੋ ਚਾਰ ਅਧਿਆਪਕਾਂ ਦੀ ਖਬਰ ਬਣੇਗੀ, ਅਧਿਆਪਕ ਜਥੇਬੰਦੀ ਇੱਕ ਫੈਸਲਾ ਕਰੇਗੀ ਕਿ ਇਹਨਾਂ ਨੂੰ ਕੁਝ ਨਹੀਂ ਕਹਿਣਾ। ਮੈਂ ਸਮਝਦਾ ਇਹ ਤਬਦੀਲੀ ਪਿਛਲੇ ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ। ਜਿਹੜੀ ਪੀੜ੍ਹੀ ਮੇਰੇ ਵਾਲੀ ਸੀ, ਉਦੋਂ ਇਹ ਸਰਕਾਰੀ ਸਕੂਲ ਜਿਹੜੇ ਨੇ ਉਹ ਇਕੱਲੇ ਸਕੂਲ ਸੀ, ਪ੍ਰਾਈਵੇਟ ਸਕੂਲ ਥੋੜੇ ਸੀ, ਸ਼ਹਿਰਾਂ 'ਚ ਸੀ। ਉਸ ਵੇਲੇ ਸਾਰੇ ਘਰਾਂ ਦੇ ਚੰਗਿਆਂ ਮਾੜਿਆਂ ਦੇ ਨਿਆਣੇ ਉੱਥੇ ਪੜ੍ਹਦੇ ਸੀ ਔਰ ਉਸ ਮਾਹੌਲ ਦੇ ਵਿੱਚ ਸਕੂਲ ਦਾ ਅਧਿਆਪਕ ਚਪੇੜਾਂ ਮਾਰ-ਮਾਰ ਮੂੰਹ ਲਾਲ ਕਰ ਦਿੰਦਾ ਸੀ ਤੇ ਬੱਚਾ ਘਰ ਜਾ ਕੇ ਇਹ ਨਹੀਂ ਸੀ ਦੱਸਦਾ ਵੀ ਕੁੱਟ ਬੜੀ ਪਈ ਆ। ਮਾਂ ਹੀ ਉਂਗਲਾਂ ਪਛਾਣ ਲੈਂਦੀ ਸੀ ਕਿ ਅੱਜ ਅੰਗਰੇਜ਼ੀ ਵਾਲੇ ਨੇ ਕੁੱਟਿਆ ਕਿ ਮੈਥ ਵਾਲੇ ਨੇ ਕੁੱਟਿਆ। ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਪੇ ਮਾਂ ਉਲਾਂਭਾ ਲੈ ਕੇ ਨਹੀਂ ਸੀ ਜਾਂਦੇ ਵੀ ਇਹਨੂੰ ਆਉਂਦਾ ਕੁਝ ਨਹੀਂ, ਇਹਨੂੰ ਛਿੱਤਰ ਪੈਣੇ ਸੀ, ਤਾਂ ਪਏ ਆ।
ਉਹ ਦੌਰ ਅਸੀਂ ਦੇਖਿਆ, ਉਸ ਦੌਰ ਤੋਂ ਬਾਅਦ ਪੜ੍ਹਾਈ ਦਾ ਨਿਘਾਰ ਦੇਖਿਆ।
ਬਿਲਕੁਲ।
ਪੰਜਾਬ ਵਿੱਚ ਕਾਲੇ ਦਿਨਾਂ ਦਾ ਦੌਰ ਸੀ, ਅਧਿਆਪਕ ਡਰ ਗਏ। ਉਸ ਡਰੇ ਹੋਏ ਅਧਿਆਪਕ ਨੇ, ਉਹ ਡਰ ਅਧਿਆਪਕ ਦੇ ਅੰਦਰੋਂ ਨਿਕਲਿਆ ਹੀ ਨਹੀਂ।
ਜੀ।
ਉਹ ਜਦੋਂ ਨਹੀਂ ਨਿਕਲਿਆ ਤੇ ਉਸ ਤੋਂ ਬਾਅਦ ਜੋ ਪੜ੍ਹਾਈ ਦਾ ਪੱਧਰ ਬਣਿਆ, ਉਹਦੇ ਚੱਲਦਿਆਂ ਸਕੂਲ ਦੋ ਤਰ੍ਹਾਂ ਦੇ ਹੋਏ।
ਹੂੰ
ਇੱਕ ਬੰਨੇ ਪ੍ਰਾਈਵੇਟ ਸਕੂਲ, ਉਹਨਾਂ ਨੂੰ ਮੈਂ ਪ੍ਰਾਈਵੇਟ ਸਕੂਲ ਨਹੀਂ ਕਹਿੰਦਾ, ਮੈਂ ਕਹਿੰਦਾ ਉਹ ਖਾਂਦੇ ਪੀਂਦੇ ਘਰਾਂ ਦੇ ਬੱਚਿਆਂ ਦੇ ਸਕੂਲ, ਦੂਸਰੇ ਬੰਨੇ ਪੰਜਾਬ ਦੇ ਭੁੱਖੇ ਮਰਦੇ ਲੋਕਾਂ ਦੇ ਬੱਚਿਆਂ ਦੇ ਸਕੂਲ।
ਜੀ। ਹੂੰ ਜੀ।
ਸੋ ਇਸ ਵਰਗ 'ਚ ਮੈਂ ਇਹਨੂੰ ਵੰਡਦਾ।
ਹੂੰ
ਸੋ ਉੱਥੇ ਤਾਂ ਕੁੱਟ ਵੀ ਪੈਂਦੀ ਹੈ, ਉੱਥੇ ਮਾਪੇ ਅਜਿਹੀਆਂ ਸ਼ਿਕਾਇਤਾਂ ਲੈ ਕੇ ਨਹੀਂ ਜਾਂਦੇ ਕਿਉਂਕਿ ਉਹਨਾਂ ਨੂੰ ਐਜੂਕੇਸ਼ਨ ਦਾ ਮਹੱਤਵ ਪਤਾ। ਇੱਥੇ ਐਜੂਕੇਸ਼ਨ ਦਾ ਮਹੱਤਵ ਨਹੀਂ ਪਤਾ।
ਜੀ।
ਜਿੱਥੇ ਐਜੂਕੇਸ਼ਨ ਦਾ ਮਹੱਤਵ ਨਹੀਂ ਪਤਾ, ਉਹ ਸਕੂਲਾਂ ਨੇ ਡੁੱਬ ਜਾਣਾ ਇਸ ਘਟਨਾ ਤੋਂ ਬਾਅਦ।
ਹੂੰ ਜੀ।
ਫਿਰ ਲੋਕਾਂ ਨੇ ਆਪਣੀਆਂ ਧੀਆਂ ਪੜ੍ਹਾਉਣੋਂ ਹਟ ਜਾਣਾ।
ਹੂੰ
ਕਿਉਂ? ਕਿਉਂਕਿ ਇਹ ਘਟਨਾਵਾਂ ਵੱਧ ਜਾਣਗੀਆਂ।
ਜੀ।
ਜੋ ਘਟਨਾ ਜੇ ਸਕੂਲ ਦੇ ਅਧਿਆਪਕਾਂ ਵੱਲੋਂ ਦੱਸੀ ਘਟਨਾ ਸੱਚੀ ਹੈ, ਕਿਉਂਕਿ ਇਹਨੂੰ ਮੈਂ ਇੱਕ ਹੋਰ ਪੱਖ ਤੋਂ ਵੀ ਦੇਖਦਾ।
ਹੂੰ ਜੀ।
ਦੇਖੋ ਕਿੰਨਾ ਸੈਂਸਿਟਿਵ ਮੁੱਦਾ ਹੈ ਕਿ ਨਾ ਤਾਂ ਉਸ ਬੱਚੀ ਦਾ ਨਾਂ ਆਇਆ ਸਾਹਮਣੇ, ਨਾ ਉਸ ਬੱਚੀ ਦਾ ਕੋਈ ਬਿਆਨ ਆਇਆ ਸਾਹਮਣੇ।
ਹੂੰ
ਕਿਉਂ ਨਹੀਂ ਆਇਆ? ਇਹ ਉਸ ਖੁਦਕਸ਼ੀ ਤੋਂ ਵੀ ਵੱਡਾ ਮਾਮਲਾ ਹੈ।
ਜੀ।
ਅਸੀਂ ਧੀਆਂ ਦੀ ਇੱਜ਼ਤ ਨੂੰ ਇੰਨੀ ਵੱਡੀ ਅਹਿਮੀਅਤ ਦਿੰਦੇ ਹਾਂ। ਸੋ ਇਹਦਾ ਮਤਲਬ ਇਹ ਹੋਏਗਾ ਕਿ ਇਹੋ ਜਿਹੀਆਂ ਚੀਕਾਂ ਸੁਣ ਕੇ ਅਧਿਆਪਕ ਕੰਨਾਂ 'ਚ ਰੂੰ ਪਾ ਲਿਆ ਕਰਨਗੇ, ਤੇ ਜਦੋਂ ਅਧਿਆਪਕ ਕੰਨਾਂ 'ਚ ਰੂੰ ਪਾ ਲਿਆ ਕਰਨਗੇ ਤਾਂ ਉਸ ਵੇਲੇ ਇਸ ਪ੍ਰਬੰਧ ਦੀ ਕਲਪਨਾ ਕਰੋ ਕਿ ਸਕੂਲਾਂ ਦਾ ਪ੍ਰਬੰਧ ਕਿਹੋ ਜਿਹਾ ਹੋਏਗਾ।
ਜੀ। ਬਿਲਕੁਲ ਸਰ, ਬਿਲਕੁਲ। ਸਰ, ਇਸ ਚੀਜ਼ ਦਾ ਹੱਲ ਕੀ ਹੋਣਾ ਚਾਹੀਦਾ, ਕੀ ਲੱਗਦਾ?
ਦੇਖੋ ਸਰਕਾ ਜੀ, ਹਰ ਚੀਜ਼ ਦਾ ਹੱਲ ਵਿਗਿਆਨ ਕੋਲ ਪਿਆ ਹੈ।
ਹੂੰ
ਅਸੀਂ ਉਸ ਧੀ ਦਾ ਨਾਂ ਤਾਂ ਪਬਲਿਕ ਨਹੀਂ ਕਰਨਾ ਚਾਹੁੰਦੇ, ਪਰ ਸਕੂਲ ਅਮਲਾ ਫੈਲਾ ਉਸ ਬੱਚੀ ਨੂੰ ਜਾਣਦਾ ਹੈ।
ਜੀ। ਹੂੰ
ਕੀ ਇਹਦੀ ਇਨਕੁਆਇਰੀ ਨਹੀਂ ਹੋਣੀ ਚਾਹੀਦੀ ਵੀ ਉਹ ਬੱਚੀ ਤੱਕ ਪੜਤਾਲ ਕੀਤੀ ਜਾਵੇ?
ਹੂੰ
ਜੇ ਉਹ ਬੱਚੀ ਕਹਿੰਦੀ ਹਾਂ ਉਹਨੇ ਮੈਨੂੰ ਫੜਿਆ ਸੀ, ਤਾਂ ਫਿਰ ਕੀ ਅਧਿਆਪਕਾਂ ਦੀ ਗੱਲ ਸੱਚੀ ਨਹੀਂ?
ਹੂੰ ਬਿਲਕੁਲ।
ਫਿਰ ਦੂਸਰੀ ਗੱਲ, ਜੇ ਉੱਥੇ ਦੇ CCTV ਕੈਮਰੇ ਦੇ ਵਿੱਚ ਲੱਗੇ ਸਕੂਲ ਤੋਂ ਛੁੱਟੀ ਹੋਣ ਤੋਂ ਬਾਅਦ ਇਹ ਬੱਚਾ ਤੇ ਬੱਚੀ ਕੈਂਪਸ ਵਿੱਚ ਨਜ਼ਰ ਆਉਂਦੇ ਆ, ਤੇ ਕਿਉਂ ਨਜ਼ਰ ਆਉਂਦੇ?
ਹੂੰ ਜੀ।
ਇਹ ਤੋਂ ਬਿਨਾਂ ਕੀ ਅਧਿਆਪਕਾਂ ਨੇ ਉਹਨੂੰ ਡਾਂਟਿਆ ਹੀ ਆ ਕਿ ਮਾਰਿਆ ਵੀ ਹੈ?
ਹੂੰ
ਜੇ ਕੇਵਲ ਡਾਂਟਿਆ ਹੀ ਆ, ਕੀ ਡਾਂਟਣਾ ਗੁਨਾਹ ਹੈ? ਮੈਂ ਕਹਿੰਦਾ ਡਾਂਟਦਿਆਂ ਉਹਨਾਂ ਨੇ ਇਹ ਕਹਿ ਦਿੱਤਾ ਹੋਏਗਾ ਕਿ ਤੂੰ ਰਾਏ ਸਿੱਖ ਬਰਾਦਰੀ ਦਾ ਜਿਹੜਾ ਨੱਕ ਡੋਬ ਰਿਹਾ, ਤੂੰ ਆਪਣੇ ਭਾਈਚਾਰੇ ਨੂੰ ਮਾਰ ਰਿਹਾ, ਤਾਂ ਮੈਨੂੰ ਇਹ ਗੱਲ ਇਦਾਂ ਦੀ ਨਹੀਂ ਲੱਗਦੀ ਕਿ ਇਹ ਜਾਤੀ ਸੂਚਕ ਹੈ ਜਾਂ ਇਹ ਕਿਸੇ ਜਾਤੀ ਤੇ ਅਟੈਕ ਕਰਨ ਦੇ ਬਰਾਬਰ ਹੈ।
ਜੀ। ਹੂੰ ਹੂੰ
ਸੋ ਜੇ ਇਦਾਂ ਦੀ ਹੁੰਦੀ ਤਾਂ ਬਾਪ ਉਸੇ ਦਿਨ ਹੀ ਇਲਜ਼ਾਮ ਇਹ ਲਾਉਂਦਾ। ਬੱਚੇ ਨੇ ਤਾਂ ਜ਼ਹਿਰੀਲਾ ਪਦਾਰਥ ਪੀਣ ਤੋਂ 3 ਦਿਨ ਬਾਅਦ ਦੱਸਿਆ ਕਿ ਮੈਂ ਕੋਈ ਜ਼ਹਿਰੀਲਾ ਪਦਾਰਥ ਪੀ ਲਿਆ।
ਜੀ।
ਇਹ ਘਟਨਾ ਤੋਂ ਚੌਥੇ ਪੰਜਵੇਂ ਦਿਨ ਬਾਅਦ ਉਹਦੀ ਮੌਤ ਹੁੰਦੀ ਹੈ। ਸੋ ਕਹਿਣ ਦਾ ਮਤਲਬ ਇਹ ਹੈ, ਘਟਨਾਵਾਂ ਦੀ ਇਸ ਸਾਰੀ ਜਿਹੜੀ ਲੜੀ ਹੈ, ਉਹਦੇ ਵਿੱਚੋਂ ਸਹੀ ਤੰਦ ਫੜੀ ਜਾਣੀ ਚਾਹੀਦੀ ਹੈ। ਜੇ ਅਧਿਆਪਕ ਦੋਸ਼ੀ ਹੈ ਤਾਂ ਬਖਸ਼ੇ ਨਹੀਂ ਜਾਣੇ ਚਾਹੀਦੇ।
ਬਿਲਕੁਲ।
ਜੇ ਅਧਿਆਪਕ ਦੋਸ਼ੀ ਹੈ ਤਾਂ ਬਖਸ਼ੇ ਨਹੀਂ ਜਾਣੇ ਚਾਹੀਦੇ, ਪਰ ਜੇ ਅਧਿਆਪਕ ਨਿਰਦੋਸ਼ ਹੈ ਤਾਂ ਉਹਨਾਂ ਦੀ ਹਵਾ ਵੱਲ ਵੀ ਦੇਖਣ ਨਹੀਂ ਦੇਣਾ ਚਾਹੀਦਾ।
ਬਿਲਕੁਲ।
ਜਿਵੇਂ ਕਿ ਪੰਜ ਪਿੰਡਾਂ ਦੀ ਪੰਚਾਇਤ ਨੇ ਉਸ ਸਕੂਲ ਅਧਿਆਪਕਾਂ ਦੇ ਹੱਕ ਵਿੱਚ ਮੁਜ਼ਾਹਰਾ ਕੀਤਾ ਹੈ ਤੇ ਕਿਹਾ ਹੈ ਕਿ ਇਹ ਝੂਠਾ ਕੇਸ ਬਣਾਇਆ ਜਾ ਰਿਹਾ ਹੈ।
ਜੀ। ਬਿਲਕੁਲ ਬਿਲਕੁਲ ਸਰ, ਇਸੇ ਤਰ੍ਹਾਂ ਅਸੀਂ ਇੱਕ ਹੋਰ ਖਬਰ ਤੇ ਗੱਲਬਾਤ ਕਰਾਂਗੇ। ਹੁਣ ਵਕਤ ਹੈ ਇੱਕ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।